ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਹੈ ਤੁਹਾਡੇ ਆਪਣੇ PB 08 ਵਾਲੇ YouTube channel ਤੇ। ਵੀਰੋ, ਅੱਜ ਆਏ ਹਾਂ ਆਪਾਂ ਰਾਜਾ ਸਾਹਿਬ ਮੱਥਾ ਟੇਕਣ, ਠੀਕ ਹੈ ਜੀ, ਤੇ ਤੁਹਾਨੂੰ ਕਰਾਉਂਦੇ ਹਾਂ ਬਾਬਾ ਜੀ ਦੇ ਦਰਸ਼ਨ। ਬਣੇ ਰਹੋ ਬਲੌਗ ਦੇ ਵਿੱਚ ਤੇ ਵੀਡੀਓ ਦੀ ਕੁਆਲਿਟੀ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ ਹੈ ਨਾ, ਤੇ ਸ਼ੇਅਰ ਵੀ ਕਰ ਦਿਓ ਵੀਡੀਓ ਨੂੰ, ਲਾਈਕ ਵੀ ਕਰਿਓ, ਚੈਨਲ ਨੂੰ ਫੋਲੋ ਕਰੋ ਆਪਣੇ ਨੂੰ PB 08 ਵਾਲੇ YouTube channel ਨੂੰ, ਠੀਕ ਹੈ ਜੀ। ਤੇ ਰਸ਼ ਬਹੁਤ ਜ਼ਿਆਦਾ ਹੋਣਾ ਅੱਜ ਐਤਵਾਰ ਨੂੰ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ। ਬਣੇ ਰਹੋ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ। ਲੋ ਵੀਰੋ, ਆਪਾਂ ਪਹੁੰਚ ਗਏ ਜਗ੍ਹਾ ਤੇ ਬਾਬਾ ਜੀ ਦੀ ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ। ਬਣੇ ਰਹੋ ਬਲੌਗ ਦੇ ਵਿੱਚ। ਠੀਕ ਹੈ ਜੀ, ਤੁਹਾਨੂੰ ਕਰਾਉਂਦੇ ਆ ਦਰਸ਼ਨ ਬਾਬਾ ਜੀ ਦੇ, ਹਨਾ। ਰਸ਼ ਤੁਹਾਡੇ ਸਾਹਮਣੇ ਹੀ ਆ, ਦੂਰੋਂ ਦੂਰੋਂ ਸੰਗਤ ਆ ਰਹੀ ਆ। ਆ ਵੀ ਤੁਹਾਨੂੰ ਦਿਖਾਉਂਦੇ ਆਉਂਦੇ ਹੋਏ, ਰਸ਼ ਕਾਫੀ ਆ।
ਅੱਜ
ਰਸ਼ ਆ ਵੀਰੋ, ਰਸ਼ ਜ਼ਿਆਦੇ ਆ।
ਸਕੂਟਰੀ, ਮੋਟਰਸਾਈਕਲ।
ਉਹ ਅੱਗੇ ਅੱਗੇ ਪਰਚੀ ਜਿੱਥੇ ਕੱਟ ਹੋਣੀ ਉੱਥੇ ਲਾਉਣੀ ਆ ਆਪਾਂ।
ਉਹ ਉੱਥੇ।
ਆ ਵੀ ਬਾਬਾ ਜੀ ਦੀ ਜਗ੍ਹਾ ਆ। ਠੀਕ ਹੈ ਜੀ, ਰਸ਼ ਤੁਹਾਡੇ ਸਾਹਮਣੇ ਹੀ ਆ। ਪਾਣੀ ਦਾ ਲੰਗਰ ਲੱਗਾ ਆ। ਉਤਰਾਂ ਮੈਂ?
ਉਤਰਨਾ ਕਾਹਦੇ ਆ?
ਠੀਕ ਆ, ਲੰਗਰ ਲਾਇਆ ਪਾਣੀ ਦਾ ਵੀਰਾਂ ਨੇ। ਆਹੋ। ਲੋ ਵੀਰੋ, ਆਪਾਂ ਹੁਣ ਸਕੂਟਰੀ ਲਾ ਕੇ ਕਰਾਂਗੇ ਦਰਸ਼ਨ ਬਾਬਿਆਂ ਦੇ। ਬਣੇ ਰਹੋ ਬਲੌਗ 'ਚ, ਠੀਕ ਹੈ ਜੀ। ਤੇ ਇੱਧਰ ਲੱਗਣੀਆਂ ਸਕੂਟਰੀਆਂ ਜਦੋਂ ਨੂੰ ਆਪਾਂ ਮੁੜ ਰਹੇ ਹਾਂ, ਹਨਾ। ਆ ਵੀਰ ਉਹ ਸਕੂਟਰੀ ਮੂਹਰੇ ਪਰਚੀ ਜਿਹੀ ਲਾਉਂਦਾ ਹਨਾ, ਨੰਬਰ ਜਿੱਦਾਂ ਪਤਾ ਲੱਗੇ ਹਨਾ ਕਿ ਸਕੂਟਰੀ ਤੁਹਾਡੀ ਆ, ਚੈੱਕ ਕਰਾ ਕੇ ਸਕੂਟਰੀ ਲੈ ਜਾਓ। ਦੇਖੋ ਕਿੰਨਾ ਰਸ਼ ਆ, ਕਿੰਨੇ ਸਾਧਨ ਖੜ੍ਹੇ ਆ, ਦੇਖੋ ਮੋਟਰਸਾਈਕਲ ਕਿੰਨੇ ਖੜ੍ਹੇ ਆ ਹਨਾ। ਬਣੇ ਰਹੋ ਬਲੌਗ 'ਚ, ਕਰਾਉਂਦੇ ਆ ਜੀ ਤੁਹਾਨੂੰ ਬਾਬਿਆਂ ਦੇ ਦਰਸ਼ਨ।
ਇੱਥੇ ਰੱਖ ਲਓ।
ਹਾਂ, ਬਾਬਾ ਜੀ ਦੇਖੋ, ਸੰਗਤ ਬਹੁਤ ਜ਼ਿਆਦਾ ਮੱਥਾ ਟੇਕ, ਹਰ ਐਤਵਾਰ ਇੱਦਾਂ ਹੀ ਰਸ਼ ਪੈਂਦਾ ਇੱਥੇ ਵੀਰੋ, ਠੀਕ ਆ। ਤੇ ਤੁਹਾਡੇ ਸਾਹਮਣੇ ਹੀ ਆ। ਅੰਦਰ ਵੀ ਦੇਖੋ ਮੱਥਾ ਟੇਕਣ ਨੂੰ ਕਾਫੀ ਸੰਗਤ ਖੜ੍ਹੀ ਹੁੰਦੀ ਆ, ਠੀਕ ਹੈ ਜੀ। ਤੇ ਮੈਂ ਕਿਹਾ ਅੰਦਰ ਵੀ ਕਾਫੀ ਸੰਗਤ ਖੜ੍ਹੀ ਹੁੰਦੀ ਹੈ ਨਾ।
ਅੰਦਰ ਬਹੁਤ।
ਹਾਂ, ਬਹੁਤ ਦੂਰੋਂ ਦੂਰੋਂ ਸੰਗਤ ਮੱਥਾ ਟੇਕਣ ਆਉਂਦੀ ਆ, ਠੀਕ ਹੈ ਜੀ। ਮੈਂ ਕਿਹਾ ਬਹੁਤ ਦੂਰੋਂ ਦੂਰੋਂ ਸੰਗਤ ਮੱਥਾ ਟੇਕਣ ਆਉਂਦੀ ਆ ਉਹਨੂੰ।
ਬਹੁਤ ਦੂਰੋਂ ਦੂਰੋਂ ਆਤੀ ਹੈ ਬਾਬੇ ਦਾ।
ਠੀਕ ਹੈ ਜੀ, ਦੇਖੋ।
ਹਾਂ, ਹੈਲੋ ਗਾਇਸ,
ਸੰਗਤ ਆਈ ਵੀ ਜਾਈ ਵੀ ਜਾਂਦੀ ਆ ਤੇ ਆਈ ਵੀ ਜਾਂਦੀ ਆ, ਠੀਕ ਹੈ ਜੀ। ਮੱਥਾ ਟੇਕ ਟੇਕ ਜਿੱਦਾਂ ਮੱਥਾ ਟੇਕ ਹੋਈ ਜਾਂਦਾ, ਉੱਦਾਂ ਤਾਂ ਜਾਈ ਜਾਂਦੀ ਆ, ਨਵੀਂ ਸੰਗਤ ਆਈ ਜਾਂਦੀ ਆ, ਠੀਕ ਹੈ ਜੀ। ਇਹ ਹਲੇ ਰਾਤ ਨੂੰ ਘੱਟੋ ਘੱਟ 12-1 ਵਜੇ ਤੱਕ ਲੋਕ ਆਉਂਦੇ ਰਹਿੰਦੇ ਮੱਥਾ ਟੇਕਣ, ਠੀਕ ਹੈ ਜੀ, ਰਾਤ ਨੂੰ ਵੀ, ਠੀਕ ਹੈ ਜੀ। ਤੇ ਐਤਵਾਰ ਨੂੰ ਵੀ ਐਨ ਪੂਰਾ ਬਾਬਾ ਜੀ ਦੀ ਸੰਗਤ ਮੱਥਾ ਟੇਕਣ ਲਈ ਹੈ ਨਾ, ਦਰਸ਼ਨ ਕਰਨ ਲਈ ਐਤਵਾਰ ਨੂੰ ਆਈ ਹੁੰਦੀ, ਕਿਉਂਕਿ ਸਾਰੇ ਕੰਮਾਂ ਕਾਰਾਂ ਤੋਂ ਐਤਵਾਰ ਨੂੰ ਸਾਨੂੰ ਪਤਾ ਛੁੱਟੀ ਹੁੰਦੀ, ਸਾਰੇ ਸੰਗਤ ਇੱਦਾਂ ਆਉਂਦੀ ਆ ਐਤਵਾਰ ਨੂੰ, ਠੀਕ ਹੈ ਜੀ। ਐਤਵਾਰ, ਵੀਰਵਾਰ ਹੈ ਨਾ। ਬਣਾ ਲਾ ਬਲੌਗ ਤੁਸੀਂ।
ਹਾਂ, ਸਟੋਰੀ ਪਾਈ ਦੀ ਆਪਾਂ ਬਸ।
ਤੇ ਹੁਣ ਵੀਰੋ ਤੁਹਾਨੂੰ ਵੀ ਇੱਦਾਂ ਜਿੱਦਾਂ ਬਲੌਗ ਹੁਣ ਨਵਾਂ ਆਪਾਂ ਫੇਸਬੁੱਕ ਪੇਜ ਕਰਾਂਗੇ ਜਾਂ ਉਹੀ ਪੇਜ ਚੱਲਦਾ ਉੱਦਾਂ ਤਾਂ ਟਿਕਟ ਉਹੀ ਆ, ਠੀਕ ਹੈ ਜੀ। ਉੱਤੇ ਵੀ ਆਪਾਂ ਬਲੌਗ ਪਾਇਆ ਕਰਾਂਗੇ ਹੈ ਨਾ, ਉੱਤੇ ਵੀ ਬਲੌਗ ਆਇਆ ਕਰਨਗੇ ਫੇਸਬੁੱਕ 'ਤੇ ਵੀ ਹੁਣ, ਕਿਉਂਕਿ ਉੱਤੇ ਮੈਂ ਸ਼ਾਰਟ ਵੀਡੀਓ ਪਾਉਂਦਾ ਸੀ, ਪਰ ਹੁਣ ਬਲੌਗ ਵੀ ਉੱਤੇ ਸੱਟਿਆ ਕਰਨੇ ਵੀਰੋ, ਠੀਕ ਹੈ ਜੀ। ਤੇ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਰਸ਼ ਤੁਹਾਡੇ ਸਾਹਮਣੇ ਹੀ ਆ, ਦੇਖੋ ਸੰਗਤ ਬਹੁਤ ਦੂਰੋਂ ਦੂਰੋਂ ਮੱਥਾ ਟੇਕਣ ਆਉਂਦੀ ਇੱਥੇ। ਵਾਹਿਗੁਰੂ ਵਾਹਿਗੁਰੂ। ਘਰਦਿਆਂ ਨੇ ਤਾਂ ਮੱਥਾ ਟੇਕ ਲਿਆ ਹੋਣਾ, ਦਾ ਲਾਈਨ 'ਚ ਨਾ ਲੱਗੇ ਹੁਣ ਕਿਉਂਕਿ ਰਸ਼ ਬਹੁਤ ਜ਼ਿਆਦਾ ਆ। ਰਸ਼ ਤੁਹਾਡੇ ਸਾਹਮਣੇ ਹੀ ਆ, ਠੀਕ ਹੈ ਜੀ। ਹਲੇ ਤਾਂ ਰਸ਼ ਘੱਟ ਆ, ਹਲੇ ਤਾਂ ਪੈਣਾ, ਕਿਉਂਕਿ ਸ਼ਾਮ ਦੇ ਵੇਲੇ ਜ਼ਿਆਦਾ ਸੰਗਤ ਜਿੱਦਾਂ ਮੱਥਾ ਟੇਕਣ ਆਉਂਦੀ ਆ, ਠੀਕ ਹੈ ਜੀ। ਮੂੰਹ ਧੋਣਾ ਆਪਾਂ। ਸ਼ਾਮ ਦੇ ਵੇਲੇ ਵੀਰੋ ਸੰਗਤ ਜ਼ਿਆਦਾ ਮੱਥਾ ਟੇਕਣ ਆਉਂਦੀ ਆ, ਠੀਕ ਹੈ ਜੀ। ਹਲੇ ਰਸ਼ ਘੱਟ ਆ, ਹੁਣ ਰਸ਼ 1 ਵਜੇ ਤੋਂ ਬਾਅਦ ਯਾਨੀ 2 ਵਜੇ ਤੋਂ ਬਾਅਦ ਪੂਰਾ ਰਸ਼ ਪੈਣ ਲੱਗ ਜਾਂਦਾ, ਠੀਕ ਹੈ ਜੀ। ਤੇ ਸਵੇਰ ਨੂੰ ਵੀ ਹੁੰਦਾ ਰਸ਼ ਉੱਦਾਂ, ਸਵੇਰ ਤੋਂ ਵੀ ਸੰਗਤ ਆਉਣ ਲੱਗ ਜਾਂਦੀ, ਰਸ਼ ਬਹੁਤ ਜ਼ਿਆਦਾ ਪੈ ਜਾਂਦਾ, ਠੀਕ ਹੈ ਜੀ। ਥੋੜ੍ਹਾ ਜਿਹਾ ਲਾਈਵ ਵੀ ਚਲਾਵਾਂਗੇ, ਉਹਦਾ ਬਲੌਗ ਤਾਂ ਤੁਹਾਡੇ ਸਾਹਮਣੇ ਹੀ ਆ, ਉੱਧਰ ਵੀ ਸੰਗਤ ਮੱਥਾ ਟੇਕਣ, ਠੀਕ ਹੈ ਜੀ।
ਹੈਲੋ, ਪਤਾ ਹੀ ਨਹੀਂ ਲੱਗਾ ਯਾਰ, ਹੁਣ ਆਏ ਆ, ਪਹੁੰਚੇ ਹੁਣ ਰਾਜੇ ਦੇ। ਅੱਛਾ ਅੱਛਾ, ਆ ਜਾਣਾ ਅੱਧੇ ਘੰਟੇ।
ਬਸ
ਅੱਜ ਭਾਜੀ ਨੇ ਇਹਨੂੰ ਜ਼ਿਆਦਾ ਕਰੀ, ਪਹਿਲਾਂ ਹੀ ਬਹੁਤ ਆ ਭਾਈ।
ਆਹ।
ਰਸ਼ ਹੁਣ ਜਾਣੀ ਕਿ ਤੁਹਾਨੂੰ ਅੰਦਰ ਆਪਾਂ ਦਰਬਾਰ ਤੇ ਐਂਟਰ ਹੋਣ ਲੱਗੇ ਮੱਥਾ ਟੇਕਣ ਲਈ। ਠੀਕ ਹੈ ਜੀ, ਸਾਰੇ ਦਿਖਾ ਲੈਣੇ ਤੁਹਾਨੂੰ। ਠੀਕ ਹੈ ਜੀ, ਤੇ ਮੱਥਾ ਟੇਕਿਓ ਦਰਬਾਰ 'ਚ। ਮੂੰਹ ਹੱਥ ਧੋ ਲਈਏ ਵੀਰੋ, ਫੇਰ ਤੁਹਾਨੂੰ ਬਲੌਗ ਦੇ ਵਿੱਚ ਟੱਕਰਦੇ ਆ। ਠੀਕ ਹੈ ਜੀ, ਆਪਾਂ ਮੱਥਾ ਟੇਕਣ ਲਈ ਦੇਖੋ ਰਸ਼ ਸਾਰਾ ਹੀ। ਦੇਖੋ ਰਸ਼ ਸਾਰਾ ਹੀ। ਠੀਕ ਹੈ ਜੀ, ਦਰਬਾਰ ਤੇ ਪੂਰੇ। ਹੋਰ ਟੱਕਰਦੇ ਆ ਜੀ ਅੰਦਰ ਜਾ ਕੇ, ਮਾੜਾ ਜਿਹਾ ਮੂੰਹ ਹੱਥ ਧੋ ਲਈਏ ਵੀਰੋ। ਠੀਕ ਹੈ ਜੀ, ਇੱਧਰ ਆਪਣਾ ਜੋੜਾ ਵਾਲਾ ਵੀਰ। ਰਸ਼ ਵੀਰੋ ਤੁਹਾਡੇ ਸਾਹਮਣੇ ਹੀ ਆ। ਠੀਕ ਹੈ ਜੀ, ਉੱਧਰ ਚਬਲਾ ਘਰ, ਉੱਧਰ ਉਹ ਜੈ ਵਾਹਿਗੁਰੂ। ਅੰਦਰ ਨੂੰ ਜਾ ਰਹੇ ਆ, ਰਸ਼ ਬਹੁਤ ਜ਼ਿਆਦਾ ਆ। ਲਓ ਜੀ, ਬਾਬਾ ਜੀ ਦੇ ਦਰਬਾਰ ਦੇ ਦਰਸ਼ਨ ਕਰੋ। ਇੱਥੇ ਦੇਖੋ ਕਿੰਨਾ ਇੱਧਰ ਵੀ ਰਸ਼। ਰਸ਼ ਦੇਖੋ ਤੁਹਾਡੇ ਸਾਹਮਣੇ ਵੀਰੋ, ਬਹੁਤ ਲਾਈਨ ਲੱਗ ਹਨੂੰ।
ਰਸਤੇ ਨਾ ਖੜੋ ਸੰਗਤ ਜੀ, ਸਾਈਡ ਤੇ ਹੋ ਕੇ ਖੜ ਜਾਓ ਜੀ।
ਰਸ਼ ਵੀਰੋ ਦੇਖੋ ਕਿੰਨਾ। ਠੀਕ ਹੈ ਜੀ, ਲਾਈਨ ਦੇਖ ਲਓ ਭਾਈ ਦੀ ਲਾਈਨ ਦੇਖੋ ਦਰਸ਼ਨ ਕਰ। ਇੱਧਰ ਵੀ ਰਸ਼ ਦੇਖੋ।
ਰਸ਼ ਵੀਰੋ ਬਹੁਤ ਜ਼ਿਆਦਾ ਆ। ਹੁਣ ਆਪਾਂ ਮੱਥਾ ਟੇਕਣ ਦੇ ਲਾਗੇ ਆ ਗਏ। ਠੀਕ ਹੈ ਜੀ, ਦਰਬਾਰ ਦਿਖਾਉਂਦੇ ਆ ਤੁਹਾਨੂੰ ਅੰਦਰੋਂ ਬਾਬਾ ਜੀ ਦਾ। ਠੀਕ ਹੈ ਜੀ, ਇੱਧਰ ਵੀ ਸੰਗਤ ਆਈ ਜਾਂਦੀ, ਜਾਈ ਜਾਂਦੀ ਮੱਥਾ ਟੇਕ ਕੇ। ਠੀਕ ਹੈ ਜੀ, ਦਰਬਾਰ ਦੇ ਰਸ਼ ਬਹੁਤ ਜ਼ਿਆਦਾ, ਲਾਈਨ ਦੇਖੋ। ਠੀਕ ਹੈ ਜੀ, ਰਸ਼ ਅੰਦਰ ਵੀ ਬਹੁਤ ਜ਼ਿਆਦਾ ਆ। ਦਰਬਾਰ ਦੇ ਦਰਸ਼ਨ ਕਰਾਉਂਦੇ ਤੁਹਾਨੂੰ। ਲਓ ਜੀ, ਕਰੋ ਬਾਬਾ ਜੀ ਦੇ ਦਰਸ਼ਨ।
ਜੀ ਵੀਰੋ, ਮੱਥਾ ਆਪਾਂ ਟੇਕ ਲਿਆ, ਠੀਕ ਹੈ ਜੀ। ਤੇ ਸੰਗਤ ਸਾਡੇ ਮੱਥਾ ਟੇਕ ਕੇ ਬਾਹਰ ਆਈ ਜਾਂਦੀ ਆ, ਠੀਕ ਹੈ ਜੀ। ਤੇ ਇੱਧਰ ਬੀਬੀਆਂ ਆਪਣੇ, ਠੀਕ ਹੈ ਜੀ, ਸੇਵਾ ਦੇਖੋ ਰਸ਼ ਪਈ ਜਾਂਦਾ, ਸੰਗਤ ਬਾਹਰ ਵੀ ਬੈਠੀ ਆ, ਠੀਕ ਹੈ ਜੀ। ਜਵਾਕ ਪਤਾ ਨਹੀਂ ਕਿੱਧਰ ਚਲ ਗਿਆ, ਅੱਗੋਂ ਚਲ ਗਿਆ। ਇੱਧਰ ਵੀ ਸੰਗਤ ਮੱਥਾ ਟੇਕ ਰਹੀ ਆ ਨਿਸ਼ਾਨ ਸਾਹਿਬ ਨੂੰ, ਠੀਕ ਹੈ ਜੀ। ਰਸ਼ ਦੇਖੋ ਤੁਹਾਡੇ ਸਾਹਮਣੇ ਪਈ ਜਾਂਦਾ। ਹੁਣ ਆਪਾਂ ਉੱਪਰ ਜਾਵਾਂਗੇ ਮੱਥਾ ਟੇਕਣ। ਰਸ਼ ਦੇਖੋ ਵੀਰੋ, ਹੱਲੇ ਵੀ ਬਹੁਤ ਜ਼ਿਆਦਾ ਰਸ਼ ਆ, ਠੀਕ ਹੈ ਜੀ। ਇੱਧਰ ਜਲ ਭਰਦੀ ਸੰਗਤ, ਠੀਕ ਹੈ ਜੀ। ਆਪਾਂ ਜਾਵਾਂਗੇ ਉੱਪਰ। ਰੁਕ ਜਾ।
ਜੈ ਬਾਬਾ। ਰਸ਼ ਦੇਖੋ ਵੀਰੋ, ਰਸ਼ ਦੇਖੋ ਬਹੁਤ ਜ਼ਿਆਦਾ ਆ। ਹੁਣ ਇਹ ਦਿਖਾ ਲੈ, ਪਹਿਲਾਂ ਮੱਥਾ ਟੇਕ ਲਈਏ। ਠੀਕ ਹੈ ਜੀ। ਅੰਦਰ ਇੱਥੇ ਨਹੀਂ ਪਤਾ ਅਲਾਊਡ ਆ ਕੈਮਰਾ ਕਿ ਨਹੀਂ ਅਲਾਊਡ। ਵਾਹਿਗੁਰੂ। ਰਸ਼ ਦੇਖੋ ਵੀਰੋ, ਠੀਕ ਹੈ ਜੀ, ਬਹੁਤ ਜ਼ਿਆਦੇ ਆ, ਜਾਮ ਬਹੁਤ ਸਾਰਾ। ਠੀਕ ਹੈ ਜੀ। ਤੇ ਰਸ਼ ਤੁਹਾਡੇ ਸਾਹਮਣੇ ਹੀ ਆ, ਸੰਗਤ ਦਾ ਬਹੁਤ ਜ਼ਿਆਦਾ ਰਸ਼ ਆ।
ਹੁਣ ਆਪਾਂ ਜਾ ਰਹੇ ਹਾਂ ਲੰਗਰ ਛਕਣ ਚਾਹ ਦਾ।
ਚਾਹ ਹੀ ਪੀਣੀ ਬਸ ਵੇ।
ਠੀਕ ਹੈ। ਰਸ਼ ਬਹੁਤ ਜ਼ਿਆਦਾ ਸੀ, ਹਾਲੇ ਵੀ ਰਸ਼ ਪਈ ਜਾਂਦਾ। ਠੀਕ ਹੈ ਜੀ। ਤੇ ਬਾਬਾ ਜੀ ਜਗ੍ਹਾ
ਚੱਲ ਚੱਲ ਤੁਰਿਆ ਚੱਲ।
ਅੰਦਰੋਂ ਲੰਗਰ ਚੱਲ ਰਿਹਾ। ਰਸ਼ ਦੇਖੋ ਵੀਰੋ, ਰਸ਼ ਬਹੁਤ ਜ਼ਿਆਦਾ ਆ। ਠੀਕ ਹੈ ਜੀ। ਬਾਈ ਦਾ ਲੰਗਰ ਹਾਲ ਤੁਹਾਨੂੰ ਦਿਖਾਉਂਦੇ ਆ। ਠੀਕ ਹੈ ਜੀ। ਇੱਧਰ ਵੀ ਬਾਹਰ ਨੂੰ ਰਾਹ ਨਿਕਲਦਾ ਵੀਰੋ। ਠੀਕ ਹੈ ਜੀ। ਰਸ਼ ਬਹੁਤ ਜ਼ਿਆਦਾ ਆ ਵੀਰੋ, ਇੱਦਾਂ ਐਤਵਾਰ ਨੂੰ ਹੁੰਦਾ ਹੀ ਹੁੰਦਾ, ਐਤਵਾਰ ਵੀਰਵਾਰ, ਐਤਵਾਰ ਨੂੰ ਸਭ ਤੋਂ ਜ਼ਿਆਦਾ ਰਸ਼ ਵੀਰੋ ਹੁੰਦਾ। ਠੀਕ ਹੈ ਜੀ। ਲੋਕ ਸਾਜਰੇ ਆ ਜਾਂਦੇ ਆ, 4 ਵਜੇ ਤੋਂ ਆਉਣੇ, 3 ਵਜੇ ਤੋਂ, 4 ਵਜੇ ਤੋਂ ਆਉਣੇ ਸ਼ੁਰੂ ਹੋ ਜਾਂਦੇ ਲੋਕ। ਠੀਕ ਹੈ ਜੀ। ਤੇ ਹੁਣ ਆਪਾਂ ਲੰਗਰ ਹਾਲ 'ਚ ਜਾ ਰਹੇ ਹਾਂ। ਠੀਕ ਹੈ ਜੀ। ਤੇ ਸੰਗਤ ਸੇਵਾ ਵੀ ਕਰ ਰਹੀ ਆ, ਹਨਾ। ਤੇ ਲਓ ਜੀ, ਲੰਗਰ ਚੱਲ ਰਿਹਾ ਬਾਬਿਆਂ ਦਾ ਅੰਦਰ, ਲੰਗਰ ਚੱਲ ਰਿਹਾ ਬਾਬਿਆਂ ਦਾ ਚਾਹ ਦਾ। ਠੀਕ ਹੈ ਜੀ। ਤੇ ਸੰਗਤ ਬੈਠੀ ਆ, ਚਾਹ ਪੀਂਦੀ ਆ, ਸੰਗਤ ਸੇਵਾ ਕਰ ਰਹੀ ਆ ਵੀਰੋ, ਭਾਂਡਿਆਂ ਦੀ ਸੇਵਾ ਕਰ ਰਹੀ ਆ ਸੰਗਤ। ਠੀਕ ਹੈ ਜੀ।
ਰਸ਼ ਦੇਖ ਲਓ ਹੱਲੇ ਵੀ ਵੀਰੋ, ਠੀਕ ਹੈ ਜੀ। ਲਾਈਨਾਂ ਕਈ ਲੱਗੀਆਂ ਆ, ਲਾਈਨ ਦੇਖੋ ਗੱਡੀ ਹੱਲੇ ਵੀ ਲਾਈਨ ਲੱਗੀ ਰਹਿਣੀ ਹੈ ਸ਼ਾਮ ਤੱਕ ਇੱਦਾਂ ਵੀਰੋ।
ਅਰਦਾਸ ਕਰ ਰਿਹਾ, ਭੇਡਾਂ ਤੇ ਜਹਾਜ਼ ਚਲਾਉਣਾ, ਜਹਾਜ਼।
ਮੈਂ ਕਿਹਾ ਇੱਧਰ ਵੀ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਾ ਦਿੰਦੇ ਆ।
ਸਾਰਿਆਂ ਤੋਂ ਪਹਿਲਾਂ ਸੁਣੋ ਫਰਿਆਦ ਮੇਰੀ, ਸੁਣੋ ਫਰਿਆਦ ਮੇਰੀ।
ਅੱਗੇ ਅੜਾਇਆ ਨਹੀਂ
ਹੋ ਚੱਲ ਦਰਬਾਰ ਜਿਹੜੇ ਨੇੜੇ ਦੂਰੋਂ ਆਏ ਨੇ, ਬੱਚੇ ਬੁੱਢੇ ਨੌਜਵਾਨ ਸਭਨਾਂ ਨੇ ਦੇਖੋ ਅੱਜ ਸ਼ਰਧਾ ਦੇ ਨਾਲ ਸੀਸ ਦਰ ਤੇ ਝੁਕਾਏ ਨੇ। ਮੈਂ ਮੇਰੀ ਦਿਲ ਵਿੱਚੋਂ ਕੱਢ ਦਈਏ ਆਪਾਂ ਸਾਰੇ। ਉਹ ਖਾਲੀ ਹੱਥ ਜਾਣਾ ਜਿਵੇਂ ਖਾਲੀ ਹੱਥ ਆਏ ਨੇ। ਕਾਰੂ ਬਾਦਸ਼ਾਹ, ਓ ਕਾਰੂ ਬਾਦਸ਼ਾਹ ਨੇ ਸੀਗੇ 40 ਗਜ ਜੋੜ ਕੀਤੇ।
ਇੱਧਰ ਵੀਰੋ ਲੰਗਰ ਚੱਲਦਾ, ਠੀਕ ਹੈ ਜੀ। ਇੱਧਰ ਲੰਗਰ ਚੱਲਦਾ।
ਉਹ ਮਰਿਆ ਦੇ ਮੂੰਹਾਂ ਚੋਂ ਰੁਪਈਏ ਵੀ ਕਢਾਏ ਨੇ।
ਹੁਣ ਆਪਾਂ ਚੱਲੀਏ ਪਿੰਡ ਨੂੰ, ਠੀਕ ਹੈ ਜੀ।
ਘੁੰਮਣਾ ਵਪਾਰੀ ਆਸੂ ਵਾਲੇ ਲੱਕੀ
ਤੇ ਦਰਸ਼ਨ ਬਹੁਤ ਵਧੀਆ ਹੋ ਗਏ ਬਾਬਾ ਜੀ ਦੇ।
ਨੂੰ ਸਲਾਮ ਕਰੋ, ਪਾਰ ਨੂੰ ਜਸੂ ਤੋਰੋ।
ਹੁਣ ਚੱਲੀਏ ਆਪਾਂ ਵੀਰੋ ਪਿੰਡ ਨੂੰ, ਠੀਕ ਹੈ ਜੀ। ਤੇ ਦਰਸ਼ਨ ਬਹੁਤ ਵਧੀਆ ਬਾਬਾ ਜੀ ਦੇ ਹੋ ਗਏ, ਹਨਾ। ਸੰਗਤ ਹਲੇ ਵੀ ਆਈ ਜਾਂਦੀ ਹੈ, ਸ਼ਾਮ ਤੱਕ ਇੱਦਾਂ ਲਾਈਨ ਲੱਗੀ ਰਹਿਣੀ ਵੀਰੋ। ਅੱਜ ਤਾਂ ਫੇਰ ਵੀ ਘੱਟ ਆ, ਜੇਠੇ ਐਤਵਾਰ ਨੂੰ ਬਹੁਤ ਜ਼ਿਆਦਾ ਰਸ਼ ਹੁੰਦਾ, ਠੀਕ ਹੈ ਜੀ। ਤੇ ਜੇਠੇ ਵੀਰਵਾਰ ਐਤਵਾਰ ਨੂੰ ਬਹੁਤ ਜ਼ਿਆਦਾ ਰਸ਼ ਹੁੰਦਾ, ਵੀਰਵਾਰ ਤੇ ਐਤਵਾਰ ਸੰਗਤ ਸੇਵਾ ਕਰ ਰਹੀ ਆ, ਠੀਕ ਹੈ ਜੀ। ਦਰਸ਼ਨ ਬਹੁਤ ਵਧੀਆ ਹੋਏ ਵੀਰੋ, ਠੀਕ ਹੈ ਜੀ। ਹੁਣ ਚੱਲੀਏ ਆਪਾਂ ਪਿੰਡ ਨੂੰ। ਆਪਾਂ ਬਾਬਾ ਜੀ ਦੇ ਦੂਜੇ ਸਥਾਨ ਆ, ਠੀਕ ਹੈ ਜੀ। ਨਰਾਗ ਲੈਣ ਦੇ ਆ ਸਕੂਟਰੀ, ਠੀਕ ਹੈ ਜੀ। ਆਹ ਦੇਖੋ ਇੱਥੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ, ਠੀਕ ਹੈ ਜੀ। ਤੇ ਇਹ ਵੀ ਬਾਬਿਆਂ ਦੀ ਜਗ੍ਹਾ ਆ, ਇੱਥੇ ਵੀ ਦਰਸ਼ਨ ਕਰਾਉਂਦੇ ਤੁਹਾਨੂੰ, ਠੀਕ ਹੈ ਜੀ। ਮੋਟਰਸਾਈਕਲ ਇੱਥੇ ਵੀ ਲਾ ਦਿੰਦੇ ਕਈ, ਹਨਾ।
ਬਲੌਗ ਵੀ ਜ਼ਿਆਦਾ ਵੱਡਾ ਹੋ ਜਾਣਾ ਹੈ ਜੀ। ਚਲੋ ਕੋਈ ਨਹੀਂ, ਬਾਬਿਆਂ ਦੇ ਦਰਸ਼ਨ ਕਰਨ ਆਏ ਆ, ਤੁਹਾਨੂੰ ਵੀ ਸਾਰਿਆਂ ਨਾਲ ਨਾਲ ਕਰਾਉਂਦੇ ਆ ਦਰਸ਼ਨ, ਹਨਾ। ਸਹੀ ਆ, ਹਨਾ ਜੀ। ਹਾਂ, ਕੰਮ ਚੱਲ ਰਿਹਾ ਆ, ਕੰਮ ਚੱਲ ਰਿਹਾ ਬਾਬਾ ਜੀ ਦੇ। ਠੀਕ ਆ ਸਾਰਾ ਹੀ। ਇੱਧਰ ਜਾ ਕੇ ਦਰਸ਼ਨ ਕਰ ਲੈਂਦੇ ਆ। ਇੱਧਰ ਵੀ ਹਨਾ ਬਾਬਿਆਂ ਦੇ ਦਰਸ਼ਨ ਕਰੋ। ਇੱਥੇ ਵੀ ਦੇਖੋ,
ਗਾਣੇ ਚ ਨਹੀਂ ਦੇਖ ਕੇ ਆਏ।
ਗਾਹਾਂ ਦਿਖਾ ਦਿੰਦੇ ਆ, ਹਨਾ। ਲਓ ਜੀ, ਆ ਗਏ ਬਾਬਿਆਂ ਦੀ ਜਗ੍ਹਾ ਤੇ। ਨਿਆਣੇ ਨਹਾ ਰਹੇ ਆ ਉੱਦਾਂ, ਹਨਾ। ਸੰਗਤ ਵਧੀਆ ਬਣਾਇਆ ਸਾਰਾ ਹੀ, ਹਨਾ। ਨਿਆਣੇ ਨਹਾ ਰਹੇ ਆ, ਮੱਛੀਆਂ ਮੁੱਛੀਆਂ ਵੀ ਆ ਦੇਖੋ। ਉਹ ਬਾਬਿਆਂ ਦੇ ਦਰਸ਼ਨ ਕਰਾਉਂਦੇ ਸਾਨੂੰ। ਇਹ ਜਗ੍ਹਾ ਜੀ।
ਵਿਦਾਤਾ, ਬ੍ਰਹਮ ਗਿਆਨੀ ਅਨਾਥ ਕਾ ਨਾਥ, ਬ੍ਰਹਮ ਗਿਆਨੀ ਕਾ ਸਭ ਉਪਰ ਹਾਥ, ਬ੍ਰਹਮ ਗਿਆਨੀ ਕਾ ਸਗਲ ਆਕਾਰ, ਬ੍ਰਹਮ ਗਿਆਨੀ ਆਪ।
ਬਾਬਾ ਜੀ ਇੱਥੇ ਦਾ ਦਰਸ਼ਨ ਸੰਗਤ ਇੱਧਰ ਵੀ ਆ। ਨਿਆਣੇ ਨਾਲ
ਅੱਜ ਦੀ ਵੀਡੀਓ ਕੱਲ੍ਹ ਨੂੰ ਕਿ ਸ਼ਾਮ ਨੂੰ?
ਸ਼ਾਮ ਨੂੰ ਪਤਾ ਨਹੀਂ ਭਾਜੀ।
ਸ਼ਾਮ ਨੂੰ।
ਹਾਂ, ਨਿਆਣੇ ਨਹਾ ਰਹੇ ਆ। ਠੀਕ ਹੈ ਜੀ। ਮੱਛੀਆਂ ਵਗੈਰਾ ਹਾਂ। ਠੀਕ ਹੈ ਜੀ। ਤੇ ਕਰ ਲਏ ਬਾਬਿਆਂ ਦੇ ਦਰਸ਼ਨ। ਇੱਧਰ ਵੀ ਗੱਡੀਆਂ ਵਗੈਰਾ ਖੜੀਆਂ। ਠੀਕ ਹੈ ਜੀ। ਸੰਗਤ ਦੀਆਂ ਗੱਡੀਆਂ ਇੱਧਰ ਵੀ ਖੜੀਆਂ। ਦੇਖੋ, ਪਾਰਕ ਬਹੁਤ ਵਧੀਆ ਸੋਹਣੀ ਬਣਾਈ ਆ। ਲੋਕੀ ਫੋਟੋਆਂ ਫੋਟੋਆਂ ਕਰਾਉਂਦੇ ਆ। ਠੀਕ ਹੈ ਜੀ। ਸਾਰੇ ਗੱਡੀਆਂ ਵਾਸਤੇ ਪਾਰਕਿੰਗ, ਗੱਡੀਆਂ ਖੜੀਆਂ। ਠੀਕ ਹੈ ਜੀ। ਸਾਰੀਆਂ।
ਇੱਧਰ ਪਾਰਕ ਫੋਟੋ ਵਗੈਰਾ ਕਰਾਉਂਦੇ ਲੋਕ, ਸੰਗਤ ਜਿਹੜੀ ਆਉਂਦੀ ਆ। ਆਹ ਵੇਖੋ, ਠੀਕ ਹੈ ਜੀ। ਤੇ ਬਲੌਗ ਆਪਾਂ ਹੁਣ ਸਮਾਪਤ ਕਰ ਦੇਣਾ ਥੋੜ੍ਹੇ ਟਾਈਮ ਤੱਕ, ਸ਼ੇਅਰ ਕਰ ਦਿਓ, ਠੀਕ ਹੈ ਜੀ। ਤੇ ਮਨ ਨੂੰ ਬਹੁਤ ਸੋਹਣਾ। ਲੋ ਵੀਰੋ, ਹੋ ਗਏ ਹੁਣ ਦਰਸ਼ਨ ਬਹੁਤ ਵਧੀਆ ਬਾਬਿਆਂ ਦੇ, ਠੀਕ ਹੈ ਜੀ। ਮਨ ਨੂੰ ਐਨ ਸ਼ਾਂਤੀ ਮਿਲੀ ਆ, ਠੀਕ ਹੈ ਜੀ। ਤੇ ਹੁਣ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਵੀਰੋ। ਆ ਵੀ ਮੋਟਰਸਾਈਕਲ ਲਾਉਣ ਨੂੰ ਜਗ੍ਹਾ ਉੱਦਾਂ ਵੈਸੇ, ਠੀਕ ਹੈ ਜੀ। ਹੁਣ ਆਪਾਂ ਚੱਲੇ ਪਿੰਡ ਨੂੰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਟੱਕਰਦੇ ਆ ਜੀ ਅਗਲੇ ਬਲੌਗ ਦੇ ਵਿੱਚ। ਤੁਹਾਡਾ ਆਪਣਾ PB 08 ਵਾਲਾ YouTube channel. Sat Sri ਅਕਾਲ।